ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਰਾਜਮਾ ਬਣਾਉਣ ਲੱਗੇ ਹਾਂ। ਮੈਂ ਰਾਜਮਾ ਲਈ ਰਾਜਮਾ ਭੇ ਲਏ ਸੀਗੇ ਤੇ ਮੈਂ ਦੋ ਆਲੂ ਵਿੱਚ ਕੱਟ ਕੇ ਪਾ ਲਏ ਆ ਔਰ ਇੱਕ ਆਲੂ ਨੂੰ ਛਿੱਲ ਕੇ ਇਸ ਤਰ੍ਹਾਂ ਸਾਬਤਾ ਪਾ ਦਈਓ ਤੇ ਇਹਨੂੰ ਤਿੰਨ ਚਾਰ ਸੀਟੀਆਂ ਲਵਾ ਲਈਏ। ਤੇ ਪਹਿਲਾਂ ਅਸੀਂ ਨਮਕ ਪਾ ਲਾਂਗੇ। ਮੈਂ 2 ਚਮਚ ਨਮਕ ਛੋਟੇ ਪਾਵਾਂਗੀ, 1 ਚਮਚ ਹਲਦੀ ਦਾ ਪਾ ਲਾਂਗੀ। ਪਾ ਕੇ ਇਹਨੂੰ ਤਿੰਨ ਚਾਰ ਸੀਟੀ ਲਵਾ ਲਈਏ ਪਹਿਲਾਂ। ਲਓ ਜੀ, ਸਾਡੇ ਰਾਜਮਾ ਚੰਗੀ ਤਰ੍ਹਾਂ ਉਬਲ ਗਏ ਆ। ਹੁਣ ਅਸੀਂ ਤੜਕਾ ਲਗਾ ਲੈਂਦੇ ਆ। ਪਹਿਲਾਂ ਤੇਲ ਰੱਖ ਲਿਆ, ਤੇਲ ਗਰਮ ਹੋ ਗਿਆ ਆ ਜੀ। ਹੁਣ ਸਭ ਤੋਂ ਪਹਿਲਾਂ ਅਸੀਂ ਜੀਰਾ ਪਾ ਦਾਂਗੇ, ਕੜੀ ਪੱਤਾ ਪਾ ਦਾਂਗੇ। ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ ਪਹਿਲਾਂ। ਹੁਣ ਅਸੀਂ ਲਸਣ ਪਾ ਦਾਂਗੇ, ਕਿਉਂਕਿ ਸਾਡਾ ਜੀਰਾ ਔਰ ਕੜੀ ਪੱਤਾ ਚੰਗੀ ਤਰ੍ਹਾਂ ਭੁੱਜ ਗਿਆ ਹੈ। ਮੈਂ ਹਮੇਸ਼ਾ ਲਸਣ ਕੁੱਟ ਕੇ ਪਾਉਂਦੀ ਹਾਂ, ਤੁਸੀਂ ਜਿੱਦਾਂ ਮਰਜ਼ੀ ਪਾ ਸਕਦੇ ਹੋ, ਚਾਹੇ ਤੁਸੀਂ ਪੀਸ ਲਈਓ। ਇਹ ਜਦੋਂ ਚੰਗੀ ਤਰ੍ਹਾਂ ਭੁੱਜ ਜਾਏਗਾ, ਫਿਰ ਅਸੀਂ ਪਿਆਜ਼ ਪਾਵਾਂਗੇ। ਸਾਡਾ ਲਸਣ ਭੁੱਜ ਗਿਆ ਆ, ਹੁਣ ਅਸੀਂ ਪਿਆਜ਼ ਪਾ ਦਾਂਗੇ। ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ ਅਸੀਂ ਪਿਆਜ਼ ਨੂੰ, ਕੱਚਾਪਨ ਨਾ ਰਹਿ ਜਾਵੇ ਪਿਆਜ਼ ਦਾ ਤੇ ਲਸਣ ਦਾ ਕੋਈ। ਨਾਲ ਹੀ ਅਸੀਂ ਮਿਰਚ ਪਾ ਦਾਂਗੇ। ਮੈਂ ਦੋ ਮਿਰਚਾਂ ਪਾਈਆਂ ਆ, ਕਿਉਂਕਿ ਅਸੀਂ ਘੱਟ ਮਿਰਚ ਨਾਲ ਖਾਂਦੇ ਹਾਂ। ਲਓ ਜੀ, ਸਾਡੇ ਪਿਆਜ਼ ਭੁੱਜ ਗਏ ਆ ਚੰਗੀ ਤਰ੍ਹਾਂ। ਹੁਣ ਅਸੀਂ ਟਮਾਟਰ ਪਾ ਦਾਂਗੇ। ਇਹਨੂੰ ਵੀ ਚੰਗੀ ਤਰ੍ਹਾਂ ਭੁੰਨ ਲੈਣਾ ਹੈ ਅਸੀਂ। ਨਮਕ ਅਸੀਂ ਪਾਇਆ ਹੋਇਆ, ਨਮਕ ਨਾ ਦੁਬਾਰਾ ਪਾਈਓ। ਹੁਣ ਥੋੜੀ ਜਿਹੀ ਦੇਗੀ ਮਿਰਚ ਪਾਵਾਂਗੇ, ਧਨੀਆ ਪਾਊਡਰ ਪਾ ਦਾਂਗੇ। ਅੱਧਾ ਚਮਚ ਧਨੀਏ ਦੇ ਪਾਊਡਰ ਦਾ ਪਾ ਦਿਓ ਤੁਸੀਂ ਤੇ ਚੰਗੀ ਤਰ੍ਹਾਂ ਭੁੰਨ ਲਿਓ। ਇਸ ਸਟੇਜ ਤੇ ਮੈਂ ਥੋੜੀ ਜਿਹੀ ਹਲਦੀ ਪਾਉਂਗੀ, ਕਿਉਂਕਿ ਮੈਂ ਉਹਦੇ ਵਿੱਚ 1 ਚਮਚ ਹੀ ਹਲਦੀ ਦਾ ਪਾਇਆ ਸੀ ਰਾਜਮਾ ਜਦੋਂ ਉਬਾਲਣੇ ਸੀਗੇ। ਹੁਣ ਅੱਧਾ ਚਮਚ ਹੋਰ ਹਲਦੀ ਦਾ ਪਾ ਲਾਂਗੇ ਤੇ ਚੰਗੀ ਤਰ੍ਹਾਂ ਭੁੰਨ ਲਿਓ।
ਥੋੜੀ ਜਿਹੀ ਕਾਲੀ ਮਿਰਚ, ਇਹਨਾਂ ਟੇਸਟ ਬਹੁਤ ਵਧੀਆ ਆ ਜਾਂਦਾ ਆ ਰਾਜਮਾ 'ਚ। ਤੇ ਚੰਗੀ ਤਰ੍ਹਾਂ ਭੁੰਨ ਲਈਓ ਹੁਣ ਤੁਸੀਂ, ਕਿ ਜਦ ਤੱਕ ਤੇਲ ਨਾ ਛੱਡ ਦੇਵੇ ਤੜਕਾ। ਤੜਕਾ ਦੇਖੋ ਭੁੱਜ ਗਿਆ ਚੰਗੀ ਤਰ੍ਹਾਂ। ਆ ਦੇਖੋ, ਤੇਲ ਛੱਡ ਦਿੱਤਾ ਤੜਕੇ ਨੇ। ਤੇ ਹੁਣ ਜਿਹੜਾ ਅਸੀਂ ਇੱਕ ਆਲੂ ਪੂਰਾ ਉਬਾਲਿਆ ਸੀ ਨਾ, ਉਹ ਇਹਦੇ ਵਿੱਚ ਪਾ ਦਾਂਗੇ। ਇਹਦੇ ਨਾਲ ਇਹ ਆ ਕਿ ਆਲੂ ਚੰਗੀ ਤਰ੍ਹਾਂ ਪੂਰੀ ਤਰ੍ਹਾਂ ਮੈਸ਼ ਕਰ ਦੇਣਾ ਵਿੱਚ ਤੜਕੇ ਦੇ। ਇੰਨਾ ਮਤਲਬ ਰਾਜਮਾ ਬਹੁਤ ਗਾੜੇ ਗਾੜੇ ਬਣਦੇ ਆ। ਆਹ ਦੇਖੋ ਜੀ, ਆਲੂ ਨੂੰ ਚੰਗੀ ਤਰ੍ਹਾਂ ਅਸੀਂ ਮੈਸ਼ ਕਰ ਲਿਆ ਵਿੱਚ ਹੀ ਤੜਕੇ ਦੇ। ਤੁਹਾਨੂੰ ਪਤਾ ਵੀ ਨਹੀਂ ਲੱਗੇਗਾ ਕਿ ਅਸੀਂ ਆਲੂ ਪਾਇਆ ਸੀਗਾ ਵਿੱਚ। ਤੇ ਇਹਨਾਂ ਰਾਜਮਾ ਬਹੁਤ ਗਾੜੇ ਬਣਦੇ ਆ। ਆਹ ਟ੍ਰਿਕ ਜ਼ਰੂਰ ਯੂਜ਼ ਕਰ ਲਿਆ ਕਰੋ। ਥੋੜਾ ਜਿਹਾ ਹੋਰ, ਥੋੜਾ ਜਿਹਾ ਭੁੰਨ ਲਿਓ 2 ਮਿੰਟ ਲਈ ਤੜਕੇ ਦੇ ਵਿੱਚ। ਆ ਲਓ ਜੀ, ਤੜਕਾ ਭੁੱਜ ਗਿਆ। ਹੁਣ ਅਸੀਂ ਰਾਜਮਾ ਪਾ ਦਾਂਗੇ। ਲਓ ਜੀ, ਰਾਜਮਾ ਪਾ ਕੇ ਅਸੀਂ ਇਹਨੂੰ ਚੰਗੀ ਤਰ੍ਹਾਂ ਉਬਾਲਾ ਆਉਣ ਦੇਵਾਂਗੇ, ਚੰਗੀ ਤਰ੍ਹਾਂ ਰਿੱਝ ਜਾਵੇ ਹੁਣ। ਜਦੋਂ ਚੰਗੀ ਤਰ੍ਹਾਂ ਰਿੱਝ ਜਾਏਗੀ, ਫਿਰ ਸਾਡੇ ਰਾਜਮਾ ਪੱਕ ਕੇ ਤਿਆਰ ਹੋ ਜਾਣੇ ਆ। ਦੇਖੋ ਜੀ, ਸਬਜ਼ੀ ਇੱਕਦਮ ਰਿੱਝ ਗਈ ਆ। ਆਹ ਦੇਖੋ, ਕਿੰਨੀ ਗਾੜ੍ਹੀ ਬਣ ਗਈ ਹੈ ਸਬਜ਼ੀ ਸਾਡੀ। ਲਓ ਜੀ, ਸਾਡੀ ਰਾਜਮਾ ਰਾਈਸ ਤਿਆਰ ਆ। ਵਿਦ ਮੈਂ ਸਿਰਕੇ ਵਾਲੇ ਪਿਆਜ਼ ਵੀ ਨਾਲ ਸਰਵ ਕਰ ਰਹੀ ਹਾਂ। ਬਹੁਤ ਟੇਸਟੀ ਬਣਦੇ ਆ ਇਹ ਵੀ ਪਿਆਜ਼ ਵੀ। ਤੇ ਤੁਸੀਂ ਇਸ ਤਰ੍ਹਾਂ ਬਣਾ ਸਕਦੇ ਹੋ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ, ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਪਲੀਜ਼ ਸਪੋਰਟ ਕਰੋ, ਸਾਡਾ ਨਿਊ ਚੈਨਲ ਆ। Thank you ਜੀ ਤੁਹਾਡਾ ਸਾਰਿਆਂ ਦਾ, ਧੰਨਵਾਦ ਜੀ।